ਕਹਿੰਦਾ ਬਾਘ ਤਾਂ ਐ ਲੁੱਟਦਾ ਜੀ, ਫਲਾਨਾ ਕਰਦਾ ਜੀ, ਬਸ ਉਹੀ ਵਾਂਗੂ ਜੀ ਦੇਤਾ।
ਦੇ ਨਾ ਇਹ ਵਾਰ ਤਾਂ ਨੱਟੇ ਸੀ, ਇਹ ਵਾਰ ਤਾਂ ਨੱਟੇ।
ਹੁਣ ਮੈਂ ਤੁਹਾਨੂੰ ਮੁੱਲ ਵੀ ਨਹੀਂ ਦੱਸਦਾ। ਬਹੁਤ ਬਹੁਤ ਚੰਗਾ ਬੱਕਰੀ ਦਾ ਮੇਮਣਾ ਹੈ ਤੇ ਨਾਗਰਾ ਡੱਬਾ ਹੈ, ਪੂਰੀ ਲੰਬੀ ਹੈ ਤੇ ਸਾਫ ਪਿੰਡੇ ਦੀ ਹੈ, ਚੰਗਾ ਭਾਂਡਾ ਦੇ ਥੱਲੇ, ਥਣ ਚੱਡਾ ਬਹੁਤ ਵਧੀਆ, ਮੇਮਣਾ ਚੰਗਾ ਕੇ ਹਟਿਆ।
ਅੱਛਾ, ਠੀਕ ਹੈ। ਹੂੰ
ਆਹ ਬੱਕਰੀ ਦਾ ਬੱਚਾ ਦਵਾਇਆ ਜੀ ਬਾਈ ਨੂੰ, ਆਹ ਹੁਣ ਵੀ ਦੇਖ ਲਓ ਲਵੀ ਖੜੀ ਹੈ ਬੱਚੇ ਦੇ।
ਹੂੰ ਦਾ
ਇਹਦੀ ਮਾਂ ਦੂਜੇ ਸੂਏ ਸੂਈ ਆ ਪੱਠ। ਪਿਛਲੇ ਸੂਏ ਉਹਨੇ ਦਿੱਤੇ ਸੀ ਪੰਜ ਬੱਚੇ ਤੇ ਤਿੰਨ ਬਚ ਗਏ ਸੀ, ਦੋ ਪੂਰੇ ਹੋ ਗਏ ਸੀ ਬੱਚੇ ਪਹਿਲਾਂ ਹੀ, ਤੇ ਇਸ ਵਾਰ ਦਿੱਤੇ ਨੇ ਚਾਰ ਬੱਚੇ, ਇਹ ਚਾਰਾਂ ਦੇ ਨਾਲ ਦਾ।
ਪੰਜ ਬੱਚੇ। ਅੱਛਾ, ਠੀਕ ਹੈ। ਚਾਰ ਬੱਚੇ ਦਿੱਤੇ ਹੈ।
ਐਵੇਂ ਕਹਿ ਦਈਏ ਵੀ ਰੇਮ ਆ ਵੀ ਇਹਦੇ ਇਹਦੇ ਦੋ ਇਹਨੂੰ ਚੰਗਾ ਕੇ ਦੋ ਦੂਜੀ ਨੂੰ ਚੰਗਾਉਂਦੇ ਆ, ਚਾਰੇ ਦੇ ਚਾਰੇ ਇਹਨੂੰ ਚੁੰਘ ਕੇ ਢਿੱਡ ਭਰਦੇ ਆ।
ਠੀਕ ਹੈ।
ਵਧੀਆ ਰਜ ਆਉਂਦੀ ਆ ਬੱਕਰੀ, ਦੁੱਧ ਚੰਗਾ ਪੱਠ ਥੱਲੇ ਚਾਲੀ ਕੁ ਦੇ ਆਸ-ਪਾਸ ਆ ਜੀ।
ਚਾਲੀ ਕੁ ਦੇ ਆਸ-ਪਾਸ ਹਾਈਟ ਹੈ।
ਹੂੰ
ਹਾਂ, ਬੱਕਰੀ ਲੰਬੀ ਬਹੁਤ ਹੈ।
ਤੇ ਜਿਹੜਾ ਆਪਣਾ ਸ਼ੇਰੂ ਬੱਕਰਾ ਸੀ, ਉਹਦੀ ਕਿੰਨੀ ਸੀ ਹਾਈਟ?
ਸ਼ੇਰੂ ਦੀ ਨੰਜਾ ਸੀ, ਉਹਦਾ ਸ਼ੇਰੂ ਸ਼ੇਰੂ ਦਾ ਬੱਚਾ ਹੈ ਇਹ।
ਉਣੰਜਾ ਸੀ। ਉਹਦਾ ਬੱਚਾ ਇਹ ਜਿਹੜਾ ਬਾਈ ਨੂੰ ਦਿੱਤਾ, ਸ਼ੇਰੂ ਦਾ ਬੱਚਾ।
ਇਹਦੂ ਨਾ ਚਾਹੇ ਇੰਨਾ ਚੰਗਾ ਨਾ ਵੀ ਹੁੰਦਾ।
ਚਾਹੇ ਯਾਰ ਜਮੀ ਮਾਂ ਮਾੜੀ ਆ, ਜੇ ਜੇ ਬਰੀਡਰ ਚੰਗਾ ਹੋਊ ਤਾਂ ਇਹ ਬੱਚੇ ਵੀ ਤਾਂ ਗਾਹਾਂ ਚੰਗੇ ਕੱਢੂ ਯਾਰ।
ਹਾਂ ਹਾਂ, ਬਿਲਕੁਲ ਬਿਲਕੁਲ।
ਮਹਿੰਗਾ ਤਾਂ ਨਹੀਂ,
ਨਾ ਨਾ ਕੋਈ ਮੈਂ
ਦੇਖ ਲਾ ਹੁਣ।
ਹੁਣੇ ਦੱਸਦੀ ਕਿਤੇ ਕਿਤੇ ਰਾਜੂ ਨਾਲ ਧੱਕਾ ਕਰ ਲਿਆ, ਫਲਾਣਾ ਕਰ ਲਿਆ।
ਜਾ ਜਾ
ਇਹ ਨਾ ਤੁਹਾਨੂੰ ਮੈਂ ਦੱਸਦਾ, ਇਹ ਇੱਕ ਮਿੰਟ ਖੜ ਜੀ,
ਦਿੱਤਾ ਨਹੀਂ ਸੀ ਮੈਨੂੰ, ਦਿੰਦਾ ਸੀ ਨਹੀਂ।
ਤੈਨੂੰ ਦੰਦਾ ਨਹੀਂ ਤੀ ਨਾ ਬੱਚਾ,
ਨਾ ਨਾ ਨਹੀਂ ਦਿੰਦਾ ਸੀ।
ਇਹ ਇੱਕ ਮਿੰਟ ਖੜ।
ਤੈਨੂੰ ਬੱਚਾ ਚੱਕ ਕੇ ਫੜਾਤਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਬਾਈ ਪਿੰਡ ਕੁਤਬੇ ਦੇ ਵਿੱਚ ਪਹੁੰਚੇ ਸੀਗੇ, ਇੱਥੇ ਬਾਈ ਬਾਗ ਲਵੇ ਇਹਦੀਆਂ ਬੱਕਰੀਆਂ ਦੇਖਣ। ਇਹਦੀਆਂ ਬੱਕਰੀਆਂ ਦੀ ਵੀਡੀਓ ਵੀ ਆਪਾਂ ਅਲੱਗ ਤੋਂ ਬਣਾਵਾਂਗੇ, ਪਰ ਜਿਵੇਂ ਤੁਸੀਂ ਮਾਂਗਰ ਦੇਖਦੇ ਹੋ, ਬਾਗ ਬਾਈ ਬੈਠਾ, ਰਾਜੂ ਖੜਾ ਗਾ ਤੇ ਇੱਕ ਬਾਈ ਹਰਿਆਣੇ ਤੋਂ ਆਇਆ। ਇਹਨੇ ਨਾ ਬਾਈ ਤੋਂ ਬੱਕਰਾ ਖਰੀਦਿਆ, ਬੱਚਾ ਖਰੀਦਿਆ ਗਾ ਕੁਛ ਦਿਨਾਂ ਦਾ, ਤੇ ਉਹ ਵੀ ਦਿਖਾਉਂਦੇ ਆ ਤੁਹਾਨੂੰ ਵੀਡੀਓ ਦੇ ਵਿੱਚ। ਤੇ ਬਾਕੀ ਤੁਹਾਡੀ ਗੱਲਬਾਤ ਕਰਾਉਂਦੇ ਆ ਬਾਈ ਬਾਗ ਨਾਲ ਬੱਕਰੇ ਬਾਰੇ, ਤੇ ਉਹਦੀ ਮਾਂ ਵੀ ਦਿਖਾਵਾਂਗੇ ਵੀ ਕਿੰਨਾ ਦੁੱਧ ਦਿੰਦੀ ਆ, ਕਿੰਨੇ ਉਹਨੇ ਬੱਚੇ ਦਿੱਤੇ ਨੇ। ਸਾਰੀ ਗੱਲਬਾਤ ਇਹ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੂ। ਕੀ ਹਾਲ ਆ ਬਾਈ ਰਾਜੂ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਕਰਦੇ ਹਾਂ ਤੁਹਾਡਾ ਚੈਨਲ ਵਾਲਿਆਂ ਦਾ।
ਸਤਿ ਸ਼੍ਰੀ ਅਕਾਲ। ਹੂੰ
ਤੇ ਅਸੀਂ ਅੱਜ ਪਹੁੰਚੇ ਆ ਪਿੰਡ ਕੁਤਬੇ ਦੇ ਵਿੱਚ ਤੇ ਬਾਗ ਬਾਈ ਦੇ ਲਵੇ ਪਹਿਲੀ ਵਾਰ ਇਹਦੇ ਪਿੰਡ ਦੇ ਵਿੱਚ ਆਏ ਆ, ਤੇ ਜਿਨ੍ਹਾਂ ਦੇ ਇੰਤਜ਼ਾਰ ਦੇ ਵਿੱਚ ਅਸੀਂ ਕਈ ਦਿਨਾਂ ਦੇ ਕਰ ਰਹੇ ਤੇ ਵੀ ਬਾਈ ਬਾਗ ਲਵੇ ਵੀ ਜਾ ਕੇ ਆਈਏ, ਤਾਂ ਅੱਜ ਰੱਬ ਨੇ ਸਾਨੂੰ ਸਬੱਬੀ ਰੂਹਾਂ ਮਿਲਿਆਤੀਆਂ ਤੇ ਬਾਈ ਪਹੁੰਚੇ ਜ਼ਿਲ੍ਹੇ ਹਿਸਾਰ ਚੋਂ ਜੀ, ਜਿਹਦਾ ਕਿ ਪਿੰਡ ਸਹੂ ਸਨਾਣਾ, ਸ਼ਹਿਰ ਕਲਾਣੇ ਦੇ ਲਵੇ।
ਠੀਕ ਆ, ਬਾਗ ਬਾਈ ਲਵੇ ਹੈ। ਹਾਂ। ਹੂੰ ਅੱਛਾ। ਹੂੰ ਠੀਕ ਹੈ।
ਹਾਂ, ਪੁਰਾਣੇ ਦੇ ਕੋਲ ਹੈ।
ਤੇ ਬਾਈ ਬਾਗ ਤੋਂ ਮਸਾਂ ਮਿੰਤਾਂ ਤਰਲੇ ਕਰਕੇ ਇੱਕ ਬੱਚਾ ਬਾਈ ਨੂੰ ਦਵਾਇਆ।
ਹਾਂਜੀ। ਹੂੰ
ਨਹੀਂ ਬਾਈ ਦੇ ਤਾਂ ਇਹਦੇ ਸੇਲ ਹੋਏ ਹੋਏ ਤੇ ਬੱਚੇ, ਇਹਨੂੰ ਕਿਹਾ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਤੂੰ ਜਦ ਦਸ ਦਿਨਾਂ ਨੂੰ ਆਉਣਗੇ ਇੰਨੇ ਤੇਰੀ ਕੋਈ ਬੱਕਰੀ ਹੋਰ ਸੂਪੂਗੀ ਭਾਈ, ਇਹ ਦੂਰੋਂ ਆਇਆ, ਇਹਨੂੰ ਮੇਮਣਾ ਇੱਕ ਚੁਕਾ ਦੇ।
ਅੱਛਾ, ਠੀਕ ਹੈ। ਹੂੰ ਠੀਕ ਹੈ ਰਾਜੂ।
ਇਹਨੇ ਚਲੋ ਉਹ ਮੇਮਣਾ ਦਿੱਤਾ ਹੋਇਆ ਗਾਹਾਂ ਦੀ ਗਾਹਾਂ, ਉਹ ਮੁੰਡੇ ਨੂੰ ਆਪਣੇ ਦੌਲਤ ਰਾਮ ਦੇ ਮੁੰਡੇ ਨੂੰ ਮੇਮਣਾ ਦੇਤਾ।
ਹਾਂ। ਹੂੰ
ਤੇ ਬਹੁਤ ਧੰਨਵਾਦ ਕਰਦਾ ਬਾਈ ਦਾ ਜਿਨ੍ਹਾਂ ਨੇ ਸਾਡਾ ਮਾਨ ਸਤਿਕਾਰ ਰੱਖਿਆ ਆਇਆਂ ਦਾ। ਇਹਦੇ ਪਿੰਡ ਦੇ ਵਿੱਚ ਪਹਿਲੀ ਵਾਰ ਚਰਨ ਪਏ ਨੇ ਸਾਡੇ, ਊਂ ਤਾਂ ਇੱਕ ਦੋ ਵਾਰੀ ਲਵੋਂ ਦੀ ਲੰਘੇ ਵੀ ਆ।
ਠੀਕ ਹੈ। ਹੂੰ
ਤੇ ਬਹੁਤ ਬਹੁਤ ਚੰਗਾ ਬੱਕਰੀ ਦਾ ਮੇਮਣਾ ਹੈ ਤੇ ਨਾਗਰਾ ਡੱਬਾ ਹੈ।
ਅੱਛਾ।
ਕਿਉਂ ਵੀ ਮਹਿੰਗਾ ਤਾਂ ਨਹੀਂ ਤੈਨੂੰ ਜ਼ਿਆਦੇ, ਵਧੀਆ ਹਿਸਾਬ ਚ ਮਿਲ ਗਿਆ।
ਨਾ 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 ਕੋਈ ਬਸ ਸੌ ਸੌ ਨਾਲ ਵਧੀਆ ਹਿਸਾਬ ਨਾਲ।
ਹਾਂ, ਹਿਸਾਬ ਨਾਲ ਹੀ ਦੇਤਾ।
ਹਾਂ ਹਾਂ ਦੇ ਨਾ ਇੱਕ ਵਾਰ ਤਾਂ ਨੱਟਿਆ ਸੀ, ਇੱਕ ਵਾਰ ਤਾਂ ਨੱਟਿਆ
ਆਲਾ ਕਹਿੰਦਾ ਬਾਗ ਤਾਂ ਐ ਲੁੱਟਦਾ ਜੀ, ਫਲਾਨਾ ਕਰਦਾ ਜੀ, ਬਸ ਉਹੀ ਵਾਂਗੂ ਜੀ ਦੇਤਾ। ਹੁਣ ਮੈਂ ਤੁਹਾਨੂੰ ਮੁੱਲ ਵੀ ਨਹੀਂ ਦੱਸਦਾ, ਉਹੀ ਵਾਂਗੂ ਜੀ ਦੇਤਾ।
ਹਾਂ,
ਐਵੇਂ ਮੈਂ ਦੱਸਾਂ, ਇਹ ਇੱਕ ਵਾਰ ਤਾਂ
ਆਪਾਂ ਰਾਜੂ ਰਾਜੂ ਨੂੰ ਦਿੱਤਾ।
ਚੱਲ
ਨੱਟਿਆ ਸੀ ਮੈਂ, ਇੱਕ ਵਾਰ ਤਾਂ ਨੱਟਿਆ ਸੀ ਮੈਂ ਜਿੱਦੇ ਪਲੇ ਨਹੀਂ ਦੇਣਾ, ਫਿਰ ਤੇਰਾ ਤੇਰਾ ਕਰਕੇ ਦਿੱਤਾ।
ਰਾਜੂ ਨੂੰ ਦੇਤਾ।
ਚਲੋ ਰਾਜੂ ਨੇ ਨਾਲ ਲਿਆ, ਰਾਜੂ ਦਾ ਮਨ ਕਰਦਾ
ਰਾਜੂ ਦਾ ਆਪਣੇ ਕੋਲ ਪਹਿਲੀ ਵਾਰ ਆਇਆ ਨਾ, ਰਾਜੂ
ਹੂੰ ਹੂੰ
ਮੈਂ ਇਹ ਵਾਰ ਤਾਂ ਨੱਟਿਆ ਸੀ।
ਇਹ ਕਹਿੰਦਾ ਵੀ ਤੂੰ ਪਹਿਲੀ ਵਾਰ ਆਇਆ ਰਾਜੂ ਬਾਈ,
ਆਪਾਂ ਮੰਨ।
ਹਾਂ, ਨ- ਫਿਰ ਨੱਟ ਗਿਆ ਸੀ, ਮੈਂ ਨਹੀਂ ਦੇਣਾ ਅੱਗੇ।
ਜਿਵੇਂ ਵੀ ਮਰਜ਼ੀ ਚੱਕ ਕੇ ਫੜਾ ਦੇ। ਹਾਂ, ਤੈਨੂੰ ਤਾਂ ਜਵਾਬ ਦੇ ਗਿਆ ਤੀ।
ਹਾਂ ਹਾਂ, ਮੈਂ ਪਹਿਲੇ ਵੀ ਆਇਆ ਸੀ, ਮੇਰੇ ਡੈਡੀ ਵੀ ਆਇਆ ਸੀ ਇੱਕ ਵਾਰ ਪਹਿਲਾਂ ਚਾਚੇ ਬਾਗ ਕੋਲੇ, ਫਿਰ ਨੱਟ ਗਿਆ, ਨਹੀਂ ਦੇਣਾ ਅੱਗੇ।
ਅੱਛਾ, ਤੇ ਬਾਕੀ ਮੇਮਨੇ ਦੀ ਮੈਂ ਤੁਹਾਨੂੰ ਮਾਂ ਵੀ ਦਿਖਾਉਣਾ ਲਿਆਈ ਮੱਲ ਫੜ ਕੇ।
ਮਾਲ ਨਹੀਂ ਬਈ ਫੜ ਕੇ ਤੇ।
ਬਹੁਤ ਚੰਗੀ ਬੱਕਰੀ ਦਾ ਬੱਚਾ ਹੈ, ਚਮਕਦਾਰ ਬੱਕਰੀ ਹੈ ਪੂਰੀ ਵਧੀਆ, ਕਿਉਂਕਿ ਅੱਖ ਉੱਖ ਦਾ ਸਾਨੂੰ ਕੋਈ ਮਸਲਾ ਨਹੀਂ,
ਅੱਛਾ।
ਅੰਕ ਤਾਂ
ਸਾਨੂੰ ਨਸਲਾਂ ਚਾਹੀਦੀਆਂ ਨੇ, ਬਰੀਡਾਂ ਚਾਹੀਦੀਆਂ ਨੇ।
ਹੂੰ
ਅੰਕ ਤਾਂ ਸਾਸ ਕੋਈ ਮਸਲਾ ਨਹੀਂ।
ਅੱਖ ਦਾ ਤਾਂ ਅਸੀਂ ਮਸਲਾ ਖਤਮ ਹੀ ਕਰਤਾ, ਲਾਲ ਹੈ ਤੇ ਚਿੱਟੀ ਹੈ, ਸਾਨੂੰ ਤਾਂ ਨਸਲ ਬਰੀਡ ਤੇ ਕੰਮ ਕਰਦੇ ਆ।
ਹੂੰ
ਵੀ ਆਹ ਦੇਖ ਸਕਦੇ ਹੋ ਬੱਕਰੀ ਬਹੁਤ ਚੰਗੀ ਬਰੀਡ ਦੀ, ਛੱਡੀ ਇੱਧਰੋਂ ਵੀਰੇ, ਚੰਗੀ ਬਰੀਡ ਦੀ ਬੱਕਰੀ ਹੈ ਇਹ।
ਆਹ ਬੱਕਰੀ ਹੈ, ਛੱਡੀ ਛੱਡ ਦੇ ਤੂੰ। ਹੂੰ
ਆਹ ਦੇਖੋ ਜੀ, ਪੂਰੀ ਲੰਬੀ ਹੈ ਤੇ ਸਾਫ ਪਿੰਡੇ ਦੀ ਹੈ, ਚੰਗਾ ਭਾਂਡਾ ਦੇ ਥੱਲੇ, ਥਣ ਚੱਡਾ ਬਹੁਤ ਵਧੀਆ, ਮੇਮਨਾ ਚੰਗਾ ਕੇ ਹਟੇ ਆ।
ਠੀਕ ਹੈ। ਹੂੰ
ਆਹ ਬੱਕਰੀ ਦਾ ਬੱਚਾ ਦਵਾਇਆ ਜੀ ਬਾਈ ਨੂੰ, ਆਹ ਹੁਣ ਵੀ ਦੇਖ ਲਓ ਲਵੀ ਖੜੀ ਹੈ ਬੱਚੇ ਦੇ।
ਹੂੰ
ਕਿਉਂ ਬਾਈ, ਚੰਗਾ ਬੱਚਾ ਪਾਲੇਗਾ ਜੀ ਲਾ ਕੇ?
ਚੰਗਾ, ਮੇਰੇ ਪਸੰਦ ਹੈ ਬੱਚਾ ਜੀ, ਲਾਇ ਕੋਸ਼ਿਸ਼ ਕਰੂੰਗਾ, ਅੱਗੇ ਮਾਲਕ ਦੀ ਮਰਜ਼ੀ, ਪਰਮਾਤਮਾ ਕੋਸ਼ਿਸ਼ ਪੂਰੀ ਕੋਸ਼ਿਸ਼।
ਅੱਗੇ ਮਾਲਕ ਦੀ ਮਰਜ਼ੀ ਹੈ ਜੀ, ਜੀ ਲਾ ਕੇ ਕੋਸ਼ਟ ਕਰੂਗਾ ਬਾਈ। ਧੰਨਵਾਦ ਬਾਈ ਦਾ, ਬਹੁਤ ਬਹੁਤ ਸ਼ੁਕਰੀਆ, ਬਾਈ ਨੇ ਸਾਡਾ ਮਾਨ ਸਤਿਕਾਰ ਰੱਖਿਆ ਬਾਈ ਬਾਗ ਨਾਲ। ਤੇ ਪਹਿਲੀ ਵਾਰ ਮੁਲਾਕਾਤ ਹੋਈ ਆ ਕੇ, ਤੇ ਚੰਗੇ ਬੱਕਰੀਆਂ ਬੱਕਰੇ ਰੱਖਦਾ ਇਹ, ਬੱਕਰੀਆਂ ਤੇ ਬੱਕਰੇ। ਬਾਈ ਦਾ ਬੱਕਰਾ ਮਹਾਰਾਸ਼ਟਰ ਚ ਵੀ ਗਿਆ, ਜਿਹੜਾ ਮੇਰਾ ਖਿਆਲ
ਛੇ ਲੱਖ ਦਾ
ਸ਼ੇਰੂ ਸ਼ੇਰੂ
ਸ਼ੇਰੂ ਸੀ, ਸ਼ੇਰੂ ਬੱਕਰਾ, ਤੇ ਬਹੁਤ ਲੰਬਾ ਉੱਚਾ ਬੱਕਰਾ ਸੀ,
ਸ਼ੇਰੂ, ਸ਼ੇਰੂ ਸੀ ਛੇ ਲੱਖ।
ਅੱਧੇ ਬੱਚਾ ਹੈ।
ਹੂੰ
ਉਸੇ ਬੱਕਰੇ ਦਾ ਬੱਚਾ ਹੈ।
ਠੀਕ ਹੈ।
ਤੇ ਹੁਣ ਵੀ ਬਾਈ ਨੇ ਸਾਰੇ ਬੱਚੇ ਸੇਲ ਕਰਤੇ, ਪੰਜ ਸੱਤ ਕ ਪੱਠਾਂ ਹੀ ਰੱਖੀਆਂ ਨੇ, ਉਹ ਵੀ ਲੁਕੋ ਛੁਪੋ ਕੇ ਮਸਾਂ ਲੋਕ ਚੱਕਣ ਨੂੰ ਤਿਆਰੇ। ਤੇ ਇਹ ਕਹਿੰਦਾ ਵੀ ਚਲੋ ਅੱਗੇ ਵੀ ਅਸੀਂ ਨੇ ਕੋਈ ਮਾਲ ਵਧਾਉਣਾ ਹੈ, ਕੋਈ ਵਿੱਚੋਂ ਅੰਡਮ ਕੰਡਮ ਹੋ ਜਾਂਦਾ ਪਸ਼ੂ, ਜੇ ਦਸ ਪੱਠਾਂ ਇਹ ਸਾਲ ਪਾਲੂ ਤਾਂ ਟੰਡੀ ਦੀ ਜੜ ਨਹੀਂ ਟੁੱਟਦੀ, ਕੋਈ ਮੌਲੀ ਠੋਲੀ ਵਿੱਚੋਂ ਕੱਢੀ ਜਾਂਦੀ ਹੈ।
ਠੀਕ ਹੈ। ਹਾਂ ਹਾਂ ਹੂੰ
ਤੇ ਇੱਕ ਦੋ ਗੱਲ ਤੁਹਾਨੂੰ ਬਾਈ ਨਾਲ ਕਰਾ ਦਨੇ ਆ ਤੁਹਾਡੀ।
ਠੀਕ ਹੈ। ਹਾਂ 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 ਬਾਈ ਦੇ ਮੈਂ ਬਾਗ ਬਾਈ, ਕੀ ਹਾਲ ਆ?
ਆਓ ਜੀ ਉਰਾਂ ਮਾੜਾ ਜਿਹਾ
ਵਧੀਆ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ ਬਾਈ। ਤੇ ਬਾਈ ਸਾਨੂੰ ਬਾਕੀ ਤਾਂ ਰਾਜੂ ਨੇ ਦੱਸ ਹੀ ਦਿੱਤਾ ਹਨਾ, ਬੱਕਰੇ ਬਾਰੇ ਦੱਸਤਾ।
ਹਾਂਜੀ।
ਤੁਸੀਂ ਇਹਦੀ ਮਾਂ ਦੀ ਡਿਟੇਲ ਦਿਓ ਬਾਈ, ਇਹ ਕਿੰਨੇ ਬੱਚੇ ਦਿੱਤੇ ਸੀਗੇ ਤੇ ਕਿੰਨਾ ਦੁੱਧ ਆ?
ਇਹਦੀ ਮਾਂ ਇਹਦੀ ਮਾਂ ਦੂਜੇ ਸੂਏ ਸੂਈ ਆ ਪੱਠ।
ਹੂੰ ਖੜੀ ਕਰੀ ਬਾਈ ਬੱਕਰੀ।
ਪਿਛਲੇ ਸੂਏ ਉਹਨੇ ਦਿੱਤੇ ਸੀ ਪੰਜ ਬੱਚੇ ਤੇ ਤਿੰਨ ਬਚ ਗਏ ਸੀ, ਦੋ ਪੂਰੇ ਹੋ ਗਏ ਸੀ ਬੱਚੇ ਪਹਿਲਾਂ ਹੀ, ਤੇ ਇਸ ਵਾਰ ਦਿੱਤੇ ਨੇ ਚਾਰ ਬੱਚੇ।
ਪੰਜ ਬੱਚੇ। ਅੱਛਾ, ਠੀਕ ਹੈ। ਚਾਰ ਬੱਚੇ ਦਿੱਤੇ ਹੈ।
ਇਹ ਚਾਰਾਂ ਦੇ ਨਾਲ ਦਾ
ਹਾਂ,
ਦੂਜੇ ਸੂਏ ਪੱਠ ਹੈ।
ਠੀਕ ਹੈ।
ਤੇ ਚਾਰੇ ਬੱਚੇ ਹੁਣ ਤੱਕ ਮੰਨ ਕੇ ਚਲੋ ਵੀ ਆਹ ਸਟੇਜ ਦੇ ਵਿੱਚ ਸਾਨੂੰ ਪਤਾ ਵੀ ਇੰਨੀ ਕੁ ਉਮਰ ਦਾ ਬੱਚਾ ਕਿੰਨਾ ਕੁ ਦੁੱਧ ਪੀ ਜਾਂਦਾ। ਚਾਰੇ ਬੱਚੇ ਖੁਦ ਹੀ ਆਪਦੇ ਚੰਘਾਉਂਦੀ ਆ, ਖੁਦ ਹੀ ਪਾਲਦੀ ਆ।
ਖੁਦ ਹੀ ਪਾਲਦੀ ਆ। ਦੁੱਧ ਕਿੰਨਾ ਦਿੰਦੀ ਆ ਬਾਈ ਬਾਗ?
ਸਾਨੂੰ ਬੱਕਰੀਆਂ ਨੂੰ ਪਤਾ ਹੁੰਦਾ ਨਾ ਵੀ ਕਈ ਵਾਰ ਮੰਨ ਲਾ ਵੀ ਬੱਕਰੀ ਰੇਮ ਹੈ, ਐਵੇਂ ਕਹਿ ਦਈਏ ਵੀ ਰੇਮ ਆ, ਵੀ ਇਹਦੇ ਇਹਦੇ ਦੋ ਇਹਨੂੰ ਚੰਘਾ ਕੇ ਦੋ ਦੂਜੀ ਨੂੰ ਚੰਘਾਉਂਦੇ ਆ, ਚਾਰੇ ਦੇ ਚਾਰੇ ਇਹਨੂੰ ਚੁੰਘ ਕੇ ਢਿੱਡ ਭਰਦੇ ਆ।
ਠੀਕ ਹੈ।
ਵਧੀਆ ਰਜ ਆਉਂਦੀ ਆ ਬੱਕਰੀ, ਦੁੱਧ ਚੰਗਾ ਪੱਠ ਥੱਲੇ।
ਭਰਾ ਜਾਂਦੀ ਹੈ, ਭਰਾ ਹੁੰਦੀ ਹੈ।
ਦੁੱਧ ਚੰਗਾ ਗਾ।
ਹਾਂ, ਚਾਲੀ ਕੁ ਦੇ ਆਸ-ਪਾਸ ਆ ਜੀ ਹਾਈਟ।
ਹਾਈਟ ਕਿੰਨੀ ਆ ਬਾਈ ਬਾਗ ਇਹਦੀ? ਚਾਲੀ ਕੁ ਦੇ ਆਸ-ਪਾਸ ਹਾਈਟ ਹੈ। ਤੇ ਜਿਹੜਾ
ਹੂੰ
ਨਾ ਬੱਕਰੀ ਲੰਬੀ ਬਹੁਤ ਹੈ।
ਆਪਣਾ ਸ਼ੇਰੂ ਬੱਕਰਾ ਸੀ ਉਹਦੀ ਕਿੰਨੀ ਸੀ ਹਾਈਟ?
ਸ਼ੇਰੂ ਦੀ ਨੰਜਾ ਸੀ ਉਹਦਾ, ਸ਼ੇਰੂ ਸ਼ੇਰੂ ਦਾ ਬੱਚਾ ਹੈ।
ਉਣੰਜਾ ਸੀ। ਉਹਦਾ ਬੱਚਾ ਇਹ ਜਿਹੜਾ ਬਾਈ ਨੂੰ ਦਿੱਤਾ, ਸ਼ੇਰੂ ਦਾ ਬੱਚਾ। ਤੇ ਇਹਦੀ ਚਾਲੀ ਇੰਚ ਹਾਈਟ ਹੈ।
ਹੂੰ
ਠੀਕ ਆ, ਬੱਕਰੀ ਚੰਗੀ ਆ। ਚਾਰ ਬੱਚੇ ਇਸ ਵਾਰ ਦਿੱਤੇ ਆ, ਪੰਜ ਪਹਿਲਾਂ ਦਿੱਤੇ ਸੀ।
ਪਿਛਲੀ ਵਾਰ ਪੰਜ ਸੀ।
ਠੀਕ ਹੈ।
ਹੂੰ
ਤੇ ਹੁਣ ਬਾਈ ਇਹ ਫਿਰ ਬੱਕਰਾ ਕਿਵੇਂ ਦਾ ਬਣੂਗਾ ਬੱਚਾ ਜਿਹੜਾ ਬਾਈ ਨੂੰ ਦਿੱਤਾ?
ਵਧੀਆ ਬਣ ਜੂਗਾ, ਇਹਦੇ ਪਾਲਣ ਤੇ ਆ, ਸਾਂਭਣ ਤੇ ਆ, ਬੱਚਾ ਤਾਂ ਵਧੀਆ ਬਣ
ਇਹਨਾਂ ਦੇ ਪਾਲਣ ਤੇ ਹੈ।
ਉਹ ਤਾਂ ਜਿਹਦੀ
ਜੂਗਾ।
ਤੇ ਬਾਈ
ਪਾਲਣ ਤੇ ਡਿਮਾਂਡ ਹੈ, ਜੇ ਦਿਨ ਰਾਤ ਉਹਦੇ ਉੱਤੇ ਰਹੂ।
ਬੱਚੇ ਦਾ ਹੁਣ ਐ ਨਾ ਦੇਖੋ, ਇਹ ਲੇਟ ਆਇਆ ਇੱਕ ਤਾਂ,
ਹੂੰ
ਬੱਚੇ ਤਾਂ ਸੱਠ ਸੱਤਰ ਬੱਚੇ ਵਿਕ ਗਏ, ਜਾਣੀ ਇਹ
ਵਿਕ ਗਏ ਪਹਿਲਾਂ।
ਇਹ ਪੰਦਰਾਂ ਦਿਨ ਲੇਟ ਹੋ ਗਿਆ ਬੰਦਾ।
ਹਾਂ ਇਹ ਵੀਹ ਬਾਈ ਦਿਨਾਂ ਦਾ ਬੱਚਾ ਅਜੇ।
ਹੂੰ ਹੂੰ ਹੂੰ।
ਜਾਣੀ ਬੱਕਰੀਆਂ ਤਾਂ ਸਾਡੀਆਂ ਪਹਿਲਾਂ ਸੂਣ ਲੱਗੇ, ਜਿਹੜੇ ਚਲੇ ਗਏ ਉਹ ਦੋ ਦੋ ਮਹੀਨੇ ਦੇ ਵੀ ਹੋ ਗਏ ਵਿੱਚ, ਪੌਣੇ ਪੌਣੇ ਦੋ ਦੋ ਮਹੀਨੇ ਦੇ।
ਮੇਰਾ ਖਿਆਲ ਵੀ ਲੋਹੜੀ ਨੂੰ ਸੂਣ ਲੱਗ ਗਈ ਸੀ ਜੀ।
ਠੀਕ ਹੈ।
ਉਦੋਂ ਬਾਅਦ
ਹਾਂ, ਲੋਹੜੀ ਤੋਂ ਬਸ ਅਸੀਂ ਖਿੰਡਮਾ ਜਿਹਾ ਸੂਆ ਪਾਇਆ ਇਸ ਵਾਰ, ਅਸੀਂ ਲੋਹੜੀ ਤੋਂ ਸਵਾਉਂਦੇ ਸਵਾਉਂਦੇ
ਹੂੰ।
ਇਕੱਠੇ ਇਕੱਠੇ ਚੰਗਾਰੇ ਚਟਾਏ ਨਹੀਂ ਜਾਂਦੇ, ਔਖੇ ਐ।
ਅਜੇ ਅਜੇ ਵੀ ਹਾਂ ਅਜੇ ਵੀ ਅਜੇ ਵੀ ਪੰਜ ਛੇ ਅਜੇ ਵੀ ਪੰਜ ਛੇ ਸੂਣ ਵਾਲੀਆਂ ਨੇ ਬੱਕਰੀਆਂ।
ਇਕੱਠੀਆਂ ਦਾ ਸੂਪਣ ਬਹੁਤ ਔਖੇ ਕਰਦੇ ਐ।
ਠੀਕ ਹੈ।
ਹਾਂ ਵੀ ਥੋੜੀਆਂ
ਲੰਮਾ ਖਿੱਚ ਲਿਆ
ਤੇ ਬਾਗ ਬਾਈ,
ਜਿਹੀਆਂ ਨੇ ਥੋੜੀਆਂ
ਸੂਆ, ਜਾਣ ਕੇ ਲੰਮਾ ਖਿੱਚਿਆ ਸੀ।
ਜਿਵੇਂ ਜਿਵੇਂ ਇਹ ਬੱਚਾ ਲੈ ਗਿਆ ਹਨਾ, ਤਾਂ ਇਹਨੂੰ ਕਿੰਨਾ ਟਾਈਮ ਇਹਨੇ ਦੁੱਧ ਪਿਆਉਣਾਗਾ ਬੱਚੇ ਨੂੰ ਵੀ ਜਿਹੜਾ ਚੰਗਾ ਬਣ ਜੇ?
ਹੂੰ। ਇਹਨੂੰ ਘੱਟੋ ਘੱਟ ਜਿਹੜਾ ਸਾਡੇ ਵਾਲਾ ਹਿਸਾਬ ਆ, ਅਸੀਂ ਤਿੰਨ ਮਹੀਨੇ ਘੱਟੋ ਘੱਟ ਮਾਂ ਚੁੰਘਾਉਂਦੇ ਆ।
ਤਿੰਨ ਮਹੀਨੇ।
ਹਾਂ, ਚੁੰਘਣ ਨੂੰ ਤਾਂ ਅਸੀਂ ਛੇ ਮਹੀਨੇ ਵੀ ਚੁੰਘਾ ਦਿੰਦੇ ਆ।
ਹੂੰ।
ਜਾਣੀ ਇਹ ਜਿਵੇਂ ਹੁਣ ਇਹਨੇ ਸ਼ੌਕ ਨੂੰ ਇਕੱਲਾ ਹੀ ਪਾਲਣਾ, ਇਹਨੂੰ ਛੇ ਮਹੀਨੇ ਚੁੰਘਾਵੇ, ਉਸ ਤੋਂ ਬਾਅਦ ਇਹਨੂੰ ਨਾਲ ਭਾਂਡੇ ਦੇ ਜਾਂ ਕਿਸੇ ਵੀ ਤਰ੍ਹਾਂ ਇਹਨੂੰ ਲਾਵੇ, ਦੁੱਧ ਨਹੀਂ ਟੁੱਟਣਾ ਚਾਹੀਦਾ ਬੱਕਰੇ ਦਾ।
ਠੀਕ ਹੈ। ਠੀਕ ਆ, ਛੇ ਮਹੀਨੇ ਤੱਕ।
ਦੁੱਧ ਤੋਂ ਵਧੀਆ ਪ੍ਰੋਟੀਨ ਕਿਸੇ ਚੀਜ਼ ਦੇ ਵਿੱਚ ਨਹੀਂ।
ਹੂੰ
ਦੁੱਧ ਜਦੇ ਘਿਓ ਕਦੇ, ਸਿਆਣੇ ਕਹਿੰਦੇ ਨੇ ਨਾ, ਦੁੱਧ ਬਹੁਤ ਜ਼ਿਆਦਾ ਲੱਗਦਾ ਬੱਚੇ ਨੂੰ।
ਹੂੰ ਹੂੰ ਹੂੰ।
ਦੁੱਧ ਤਾਂ ਜਦੇ ਕਿਉਂ ਕਦੇ ਦਿਨ ਪੈ
ਠੀਕ ਆ,
ਹਾਂ ਹਾਂ,
ਕੇ ਲੱਗਦਾ।
ਦਿਨ ਪੈ ਕੇ ਲੱਗਦਾ।
ਹਾਂਜੀ ਹਾਂਜੀ। ਤੇ ਚਾਰ ਨਾਲ ਦਾ ਬੱਚਾ ਐਤਕੀ ਦੀ ਮਾਂ ਨੇ ਚਾਰ ਦਿੱਤੇ ਐ।
ਹੂੰ।
ਚਾਰ ਦਿੱਤੇ, ਤਿੰਨ ਪੱਠਾਂ ਇੱਕ ਬੱਕਰਾ।
ਤੇ ਮੰਨ ਕੇ ਚਲੋ ਜਦੋਂ ਬਾਈ ਇਹ ਵੱਡਾ ਹੋ ਗਿਆ, ਬਰੀਡਰ ਬਣ ਗਿਆ, ਫਿਰ ਇਹ ਰਿਜ਼ਲਟ ਵਧੀਆ ਦਿਆ ਕਰੂ ਜਿਵੇਂ ਮਾਂ ਚੰਗੀ ਆ ਨਾ।
ਹੂੰ। ਹਾਂ, ਮਾਂ ਚੰਗੀ ਹੈ ਨਾ। ਅਸੀਂ ਚਲੋ ਪਿਓ ਤਾਂ ਸੀਗਾ ਹੀ ਸੀਗਾ, ਯਾਨੀ ਜ਼ਿਆਦਾਤਰ ਬੱਕਰੀਆਂ ਵਾਲੇ ਹਿਸਾਬ ਕਿਤਾਬ ਵਾਲੇ ਜਿਹੜੇ ਅਸੀਂ ਬੰਦੇ, ਅਸੀਂ ਤਾਂ ਮਾਂ ਦੇਖ ਦਿੰਦੇ ਹਾਂ।
ਹਾਂ, ਮਾਂ ਦੇਖਦੇ ਨੇ ਨਾ।
ਮਾਂ ਬਹੁਤ ਚੰਗੀ ਆ।
ਹੂੰ।
ਨਹੀਂ ਬਰੀਡਰ ਵੀ ਨਹੀਂ ਮਾੜੇ ਜੀ, ਇਹ ਬਰੀਡਰਾਂ ਦਾ ਵੀ ਕੀ ਮਾੜਾ?
ਬਾਕੀ ਫਿਰ ਜਿਹੜੀਆਂ ਇਹਦੀਆਂ ਗਾਹਾਂ ਪੱਠਾਂ ਆਉਣਗੀਆਂ, ਉਹ ਉਹ ਵੀ ਚੰਗੇ ਦੁੱਧ ਵਾਲੀਆਂ ਤੇ ਚੰਗੇ ਮੇਮਣੇ ਦੇਣ ਵਾਲੀਆਂ ਹੋਣਗੀਆਂ ਨਾ।
ਹੂੰ। ਉਹ ਚੰਗੀਆਂ ਹੀ ਆਉਣੀਆਂ, ਚੰਗੀਆਂ ਆਉਣੀਆਂ, ਕਿਉਂਕਿ ਬਲੱਡ ਲਾਈਨ ਮਾਂ ਨਾਲ ਹੀ ਰਿਲੇਟਡ ਹੁੰਦੀ ਆ, ਠੀਕ ਹੈ ਨਾ।
ਠੀਕ ਹੈ। ਹੂੰ।
ਬਹੁਤ ਵੀਡੀਓ ਪਾ ਆਉਂਦੇ ਨੇ ਮੈਨੇ ਰੰਗ ਬਰੰਗੇ।
ਨਹੀਂ ਜੀ, ਉਹ ਤੁਸੀਂ ਕਹਿੰਦੇ ਹੋ ਬਰੀਡਰ, ਇੱਕ ਸੁਣੋ ਜਨਾਬ, ਤੁਸੀਂ ਕਹਿੰਦੇ ਹੋ ਬਰੀਡਰ ਨਹੀਂ ਅਸੀਂ ਦੇਖਦੇ, ਆਹ ਬਰੀਡਰ ਦਾ ਮਾੜਾ ਵੀ ਦੱਸੋ ਮੈਨੂੰ ਕੀ ਹੈ।
ਰਾਜੂ ਤੂੰ ਵੀ ਦੇਖਦਾ ਨਹੀਂ? ਠੀਕ ਆ, ਇਹ ਵੀ ਅਸੀਂ ਮਾਂ ਦੇਖ ਕੇ।
ਯਾਰ ਤੂੰ ਇੱਕ ਗੱਲ ਕਰ, ਉਰੇ ਆ ਬਈ, ਮਾੜੇ ਜਾ ਬਾਈ ਤੇਰੇ ਨਾਲ
ਨਹੀਂ ਰਾਜੂ, ਰਾਜੂ ਇੱਕ
ਹਾਂ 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 ਹਾਂ।
ਗੱਲ।
ਮਿੰਟ ਖੜ ਜੀ, ਤੇਰੀ ਗੱਲ ਸਿਆਣੀ ਆ, ਠੀਕ ਆ। ਅਸੀਂ ਇਹ ਵੀ ਮਾਂ ਦੇਖ ਕੇ ਰੱਖਿਆ। ਇਹ ਸਾਲਾ ਜਿਹੋ ਜਿਹਾ ਮਰਜ਼ੀ ਹੁੰਦਾ, ਇਹ ਵੀ ਮਾਂ ਦੇਖ ਕੇ ਰੱਖਿਆ। ਇਹ ਤੂੰ ਨਾ ਚਾਹੇ ਇੰਨਾ ਚੰਗਾ ਨਾ ਵੀ ਹੁੰਦਾ।
ਚਾਹੇ ਯਾਰ ਜਮੀ ਮਾਂ ਮਾੜੀ ਆ, ਜੇ ਜੇ ਬਰੀਡਰ ਚੰਗਾ ਹੋਊ ਤਾਂ ਇਹ ਬੱਚੇ ਵੀ ਤਾਂ ਗਾਹਾਂ ਚੰਗੇ ਕੱਢੂ ਯਾਰ।
ਹਾਂ ਹਾਂ, ਬਿਲਕੁਲ ਬਿਲਕੁਲ।
ਇਹਦਾ ਮਾੜਾ ਕੀ ਹੈ, ਕਿਹੜਾ ਪਾਸਾ ਮਾੜਾ ਹੈ?
ਆ ਆ ਥੱਲੇ ਤੋਂ ਇਹਦੇ ਕਰਕੇ ਆ।
ਬਾਕੀ ਦਾੜੀ ਹੈ, ਝਾਲਰ ਹੈ।
ਹਾਂ, ਹੱਡ ਹੁੱਡ ਬੜੇ ਮੋਟੇ ਦੇ
ਹੂੰ।
ਅਸੀਂ ਤਾਂ ਆਹ ਜਿਹੜਾ ਨਕੌੜ ਹੈ, ਆਹ ਨਕੌੜ ਦੇਖ ਸਕਦੇ ਹੋ।
ਸਾਡੀ ਪਤਾ ਗੱਲ। ਹੂੰ,
ਖੂਬੀਆਂ ਤਾਂ ਸਾਰੀਆਂ ਦੇਖਣੀਆਂ ਪੈਣਗੀਆਂ ਇਨਸਾਨ ਦੀਆਂ।
ਬਿਲਕੁਲ ਬਿਲਕੁਲ।
ਮੋੜੀ ਵੀਰੇ, ਇਹਦਾ ਪਿੱਛਾ ਦੇਖ ਕਿੰਨਾ ਚੌੜਾ।
ਹੂੰ
ਮੋੜੀ ਵੀਰੇ ਫਿਰ ਆਹ ਦੇਖੋ ਜੀ, ਪਿੱਛਾ ਪੂੰਝੜ ਤੇ ਹੱਡ ਪੈਰ ਝੋਟੇ ਜੋ ਪੈਰ ਮੋਟੇ ਹੱਡਾਂ ਦੇ ਨਾ।
ਹੂੰ। ਇਹਦਾ ਬਹੁਤ ਬਹੁਤਾ ਮੋਟਾ ਇਹਦਾ, ਬਾਲਾ ਬਾਲਾ ਤਗੜਾ। ਕੱਲੇ ਹੱਡ ਹੀ ਨੇ, ਚਰਬ ਨਹੀਂ। ਅਸੀਂ ਨਾ ਅਸੀਂ ਚਰਬੀ ਚੜਨ ਦਈਏ ਤੇ ਨਾ ਚਰਬੀ ਚੰਗੇ ਬਲੱਡ ਲਾਈਨ ਤੇ ਹੁੰਦੀ ਆ।
ਬਾਈ ਬੱਕਰੀਆਂ ਤੇ ਵੀ ਨਹੀਂ ਹੁੰਦੀ ਚਰਬੀ ਤੁਹਾਡੇ?
ਚਰਬੀ ਵਾਲੀ ਬੱਕਰੀ ਫਰਿਓ ਹੁੰਦੀ ਹੈ, ਉਹ ਬੱਚੇ ਨਹੀਂ ਦਿੰਦੀ ਨਾ ਦੁੱਧ ਦਿੰਦੀ।
ਹਾਂ, ਇੱਕ ਹੁੰਦੀ ਆ ਮੀਟ, ਇੱਕ ਹੁੰਦਾ ਬਰੀਡ।
ਹੂੰ।
ਇਹ ਜਿਹੜੀਆਂ ਚੀਜ਼ਾਂ ਨੇ ਚਮਕਦਾਰ ਨੇ, ਪਤਲੀ ਚਮੜੀ ਦੀਆਂ।
ਹਾਂ, ਪਤਲੀ ਚਮੜੀ ਨਹੀਂ ਰਾਜੀ ਤਾਂ ਹੁੰਦੀ ਹੀ ਨਹੀਂ ਇਹ।
ਹਾਂ, ਪਤਲੀ ਚਮੜੀ, ਪਤਲੀਆਂ ਜਮਾ।
ਹੂੰ।
ਛੱਡਾ ਮਾਰੂਗਾ ਮੁੰਡਿਆ।
ਤੇ ਠੀਕ ਆ ਬਾਈ ਬਾਗ, ਬਹੁਤ ਬਹੁਤ ਧੰਨਵਾਦ ਬਾਈ।
ਹਾਂ ਠੀਕ, ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਈ ਇਹ ਬਾਈ ਦਾ ਮੇਮਣਾ ਜਿਹੜਾ ਵਿਕਿਆ ਸੀਗਾ, ਤੇ
ਆ ਗੱਲਬਾਤ ਕਰ ਲੈ ਭਾਈ, ਠੀਕ ਹੈ ਤੈਨੂੰ ਬੱਚਾ?
ਕਰ ਲਿਆ ਕਰ ਲਿਆ ਕਰ ਲਈ ਸਾਰੀ ਗੱਲ।
ਉਰੇ ਆ ਖੜਾ ਹੋ। ਮਹਿੰਗਾ ਤਾਂ ਨਹੀਂ?
ਨਾ ਨਾ ਕੋਈ ਮੈਂ
ਦੇਖ ਲਾ ਹੁਣ।
ਹੁਣੇ ਦੱਸਦੀ, ਕਿਤੇ ਕਿਤੇ ਰਾਜੂ ਨਾਲ ਧੱਕਾ ਕਰ ਲਿਆ, ਫਲਾਣਾ ਕਰ ਲਿਆ।
ਜਾ ਜਾ
ਇਹ ਨਾ ਤੁਹਾਨੂੰ ਮੈਂ ਦੱਸਦਾ, ਇਹ ਇੱਕ ਮਿੰਟ ਖੜ ਜੀ,
ਦਿੱਤਾ ਨਹੀਂ ਸੀ ਮੈਨੂੰ, ਦਿੰਦਾ ਸੀ ਨਹੀਂ।
ਤੈਨੂੰ ਦੰਦਾ ਨਹੀਂ ਤੀ ਨਾ ਬੱਚਾ,
ਨਾ ਨਾ ਨਹੀਂ ਦਿੰਦਾ ਸੀ।
ਇਹ ਇੱਕ ਮਿੰਟ ਖੜ ਜੀ।
ਤੈਨੂੰ ਬੱਚਾ ਚੱਕ ਕੇ ਫੜਾਤਾ ਬਾੜੇ ਚੋਂ।
ਇਹ ਪਿਛਲੇ ਸਾਲ ਸਾਡੇ ਕੋਲ ਆਇਆ, ਸਾਡੇ ਕੋਲੋਂ ਚਲ ਗਰੀਬ ਬੰਦਾ ਸੀਗਾ,
ਹੂੰ
ਇਹ ਤਾਂ ਸੋਚੇ ਵੀ ਹੋ ਸਕਦਾ ਵੀ ਇਹ ਇਹਦੇ ਦਿਮਾਗ 'ਚ ਵੀ ਸਾਨੂੰ ਦੋਨੇ ਮੁੱਲ ਦਿੱਤੇ ਸੀ, ਯਾਨੀ ਜਿਹੋ ਜਿਹੇ ਮੁੱਲ ਦਾ ਸਾਡਾ ਇੱਕ ਮੇਮਣਾ ਸੀ, ਉਹ ਇੱਕ ਇਹਨੂੰ ਨਾਲ ਪੱਠ ਦੇਤੀ ਮੈਂ ਨਾਲ ਇਹਨੂੰ।
ਹੂੰ।
ਪਿਛਲੇ ਸਾਲ ਪੱਠ ਮੈਂ ਸਾਰੇ ਬੱਕਰੀਆਂ ਵਾਲਿਆਂ ਨੂੰ ਮੈਂ ਫੋਨ ਤੇ ਕਿਸੇ ਦਾ ਵੀ ਫੋਨ ਆਉਂਦਾ, ਮੈਂ ਪੱਠ ਕਦੇ ਮੁੱਲ ਨਹੀਂ ਵੇਚੀ, ਰੱਬ ਸੁੱਖ ਰੱਖੇ ਨਾ ਕਦੇ ਮੈਂ ਵੇਚਾਂ।
ਅੱਛਾ। ਠੀਕ ਹੈ। ਹੂੰ
ਜੇ ਕਿਸੇ ਨੂੰ ਦੇਣੀ ਆ ਤਾਂ ਆਪਾਂ ਬਿਨਾਂ ਪੈਸਿਆਂ ਤੋਂ ਪੱਠ ਦੇਣੀ ਆ।
ਹੂੰ
ਇਹਨੂੰ ਪਿਛਲੀ ਵਾਰ ਬੱਕਰੇ ਦੇ ਨਾਲ ਇੱਕ ਆ ਕੇ ਪੱਠ ਦੇਤੀ, ਅਸੀਂ ਬੱਕਰੇ ਦਾ ਹੀ ਮੁੱਲ ਲੈ ਲਿਆ ਸੀ, ਇਹਨੂੰ ਕਹਤਾ ਜੀ ਤੈਨੂੰ ਦੋਏ ਮੁੱਲ ਲੈ ਦੇ, ਇਹਦਾ ਮਾਣ ਰੱਖ ਲਿਆ ਸੀ।
ਹੂੰ।
ਹੁਣ ਹੈ ਨਾ ਸਾਡੇ ਕੋਲੇ ਹੋਰ ਵੀ ਯਾਰ, ਇਹ ਤਾਂ ਪਿਛਲੇ ਸਾਲ ਹੀ ਆਇਆ, ਪਿਛਲੇ ਸਾਲ ਹੀ ਲੈ ਗਿਆ ਇੱਕ ਬੰਦੇ ਨੂੰ, ਉਦੋਂ ਵੀ ਮੂੰਹ ਮੱਥੇ ਲੱਗਣ ਵਾਲਿਆਂ ਨੂੰ ਲੈ ਗਿਆ, ਆ ਕੇ ਲੈ ਗਿਆ। ਇਹਨੇ ਰਾਜੂ ਕੋਲੇ ਗੱਲ ਕਰੀ, ਰਾਜੂ ਦੇ ਪਿੰਡ ਚਲਾ ਗਿਆ ਵੀ ਇਸ ਵਾਰ ਮੈਨੂੰ ਚਾਚਾ ਮਨਾ ਕਰੀ ਜਾਂਦਾ।
ਹਾਂ।
ਇਹ ਚਾਚਾ ਕਹਿੰਦੇ ਨੇ, ਇਹ ਇਹਨਾਂ ਦਾ ਕੋਈ ਰਿਵਾਜ ਉਹ ਹਰੇਕ ਨੂੰ ਛੋਟੇ ਬੜੇ ਨੂੰ ਸਾਨੂੰ ਚਾਚਾ ਹੀ ਕਹਿਣਾ ਇਹਨਾਂ ਨੇ, ਵੀ ਚਾਚਾ ਮੈਨੂੰ ਇਸ ਵਾਰ ਮੇਮਣਾ ਦੇਣ ਤੋਂ ਮਨਾ ਕਰੀ ਜਾਂਦਾ।
ਠੀਕ ਹੈ। ਰਿਵਾਜ। ਹੂੰ ਹੂੰ
ਫਿਰ ਰਾਜੂ ਨੇ ਮੈਨੂੰ ਫੋਨ ਕਰਾ, ਯਾਰ ਕਹਿੰਦਾ ਦੇ ਦੇ, ਗਰੀਬ ਬੰਦਾ ਇੱਕ ਮੇਮਣਾ ਦੇ ਦੇ। ਮੈਂ ਕਿਹਾ ਪਿਛਲੀ ਵਾਰ ਰਾਜੂ ਦੋ ਲੈ ਗਿਆ ਇਹ, ਹੁਣ ਯਾਰ ਬੰਦੇ ਹੋਰ ਵੀ ਨੇ।
ਹਾਂ ਮਾ ਯਾਰ ਦੇ
ਮੈਂ ਕਿਹਾ ਤੂੰ ਵੀ ਮੰਗ ਰਿਹਾ, ਰਾਜੂ ਵੀ ਮੰਗ ਰਿਹਾ ਖੜਾ ਕੋਲੇ।
ਹੂੰ ਹੂੰ ਹੂੰ।
ਹੁਣ ਹੁੰਦਾ ਘਰੇ ਅੱਜ ਇਸ ਟਾਈਮ ਕੋਈ ਮੇਮਣਾ ਨਾਲ ਨਾਲ ਆਉਂਦਾ, ਮੈਂ ਰਾਜੂ ਨੂੰ ਵੀ ਦੇ ਕੇ ਤੋਰਨਾ।
ਨਾ ਹੈ ਨਹੀਂ ਤੀ, ਹੈ ਨਹੀਂ, ਹੈ ਨਹੀਂ।
ਅੱਛਾ।
ਮੇਮਣੇ ਵਿਕ ਗਏ।
ਦੇਖਿਆ
ਹੁਣ ਉਹ ਪੰਜ
ਵਿਕ ਗਏ।
ਮੈਂ ਸਾਰੇ ਫਰੋਲ ਆਇਆ, ਸਾਰਾ ਕੁਛ ਫਰੋਲ
ਬੱਕਰੀਆਂ ਸੂਣ ਵਾਲੇ ਨੇ, ਕੋਈ ਸੂਪ ਰਾਜੂ ਨੂੰ ਦੇ ਦਿਆਂਗੇ ਆਪਾਂ।
ਹਾਂ ਹਾਂ ਹਾਂ
ਤੇ ਰਾਜੂ ਨੂੰ ਮੈਂ ਵੀ ਲੈ ਗਿਆ ਸੀ, ਰਾਜੂ ਕਹਿੰਦਾ ਚੱਲ ਜੇ ਲੈ ਗਿਆ ਠੀਕ ਆ।
ਆਇਆ ਦਾ ਮੈਂ। ਤੂੰ ਕਹਿੰਦਾ ਸੀ ਮੈਂ ਵੜ ਨਹੀਂ ਦਿੰਦਾ, ਮੈਂ ਫਰੋਲੂ।
ਮੈਂ ਕਿਹਾ ਯਾਰ ਹੋਰ ਬੰਦਿਆਂ ਨੂੰ ਵੀ ਦੇਣੇ ਨੇ। ਚੱਲ ਕਹਿੰਦਾ ਯਾਰ ਇਹਨੂੰ ਇੱਕ ਹੋਰ ਦੇ ਦੇ।
ਹਾਂ। ਹੂੰ।
ਫਿਰ ਮੈਂ ਰਾਜੂ ਨੂੰ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਫਿਰ ਤੈਨੂੰ ਕਿਹੜਾ ਸੀ ਨਾ ਕੀਤੀ, ਤੇਰਾ ਕਿਹੜਾ ਹੱਥ ਫੜਿਆ,
ਹਾਂ ਵੀ ਲੈ ਜਾ ਚੱਲ ਨਾ।
ਫਿਰ ਅਗਲੇ ਨੇ ਚੱਕੀ ਜਦ ਮੈਂ ਬਾੜੇ ਚੋਂ ਲਿਆ ਯਾਰ, ਕੱਢ ਯਾਰ ਉਹਨੂੰ ਦੇ।
ਤੂੰ ਲੈ ਜਾ। ਹਾਂ ਮੈਂ ਕਿਹਾ ਦੇ ਦੇ ਯਾਰ
ਵਾਹ
ਮੇਰੇ
ਕੋਈ ਗੱਲ ਨੀ।
ਠੀਕ ਆ।
ਹੱਥੇ ਨਹੀਂ ਫੜਿਆ, ਹੁਣ ਮੈਂ ਕੀ ਕਹਾਂ ਯਾਰ।
ਤੇ ਜਿਹੜਾ ਬਾਈ ਪਹਿਲਾਂ ਲੈ ਕੇ ਗਿਆ ਸੀ ਉਹ ਹੈਗੇ ਬੱਕਰੇ ਤੇਰੇ ਲਵੇ?
ਫਿਰ ਐਡਾ ਸ਼ੁਕਰ ਜਾਣਾ, ਅਗਲੇ ਨੇ ਹੱਥੇ ਨਹੀਂ ਫੜਿਆ ਯਾਰ। ਹੈ
ਇਹ ਮਹਾ ਜਿਹੜਾ ਪਹਿਲਾਂ ਉਹ ਹੈਗੇ ਬ- ਬੱਚਾ ਘਰੇ ਹੈਗਾ?
ਉਹਨਾਂ ਨੂੰ ਦੇਖ ਕੇ ਆਇਆ ਨਾ, ਇਹ ਮੈਨੂੰ ਦੱਸਦਾ ਸੀ, ਉਹ ਮੈਨੂੰ
ਉਹ ਇਹਦੇ ਰਿਸ਼ਤੇਦਾਰ ਨੇ,
हाँ, मेरे साले कौन है?
ਉਹਨੂੰ ਦੇਖ
ਇਹਦੇ ਸਾਲੇ ਨੇ।
ਅੱਛਾ ਠੀਕ ਆ, ਪੱਠ ਵੀ ਹੈਗੀ।
ਕੇ ਆਇਆ, ਉਹ ਜਿਹੜੇ ਹਿਸਾਬ ਨਾਲ ਪਲੇ ਨੇ, ਜਿਹੜੇ ਹਿਸਾਬ ਨਾਲ ਪੱਠ ਪੁੱਠ
पट भी है, बच्चा भी है।
ਵਧੀਆ
ਨਿਕਲੀ ਆ ਦੇਖ ਕੇ ਨਾ।
हाँ, ब- बने मतलब तैयार नहीं करे बंदे ने, ਇਹਦਾ
ਕਿ ਪੂਰੇ? ਅੱਛਾ।
ਉਹਨੇ ਬਈ ਇਹਦਾ ਕਸੂਰ ਨਹੀਂ, ਅਗਲੇ ਨੇ ਸੇਵਾ ਮੂਰਲੇ ਨੇ ਘੱਟ ਕਰੀ ਹੈ।
ਕਸੂਰ ਨਹੀਂ ਹੈ, ਬੰਦੇ ਨੇ ਤਿਆਰ ਨਹੀਂ ਕਰੇ। ਸੇ- ਸੇਵਾ ਸੇਵਾ ਘੱਟ ਕਰੀ ਹੈ।
ਇਹਦਾ ਕੀ ਕਸੂਰ ਹੈ ਦੇਣ ਵਾਲੇ ਦਾ?
ਲੈ ਬਾਈ ਜੇ ਕੋਈ ਚੰਗੀ ਬਰੀਡ ਲੈ ਕੇ ਜਾਂਦਾ ਤਾਂ ਉਹਨੂੰ ਬਾਈ ਪੂਰਾ ਸਾਂਭਿਆ ਕਰੋ, ਸੇਵਾ ਕਰਿਆ ਕਰੋ, ਫੇਰ ਹੀ ਫਾਇਦਾ।
ਸੇਵਾ ਸੇਵਾ ਜ਼ਰੂਰੀ, ਸੇਵਾ ਬਿਨਾਂ ਹੁੰਦੀ ਨਹੀਂ ਕੋਈ ਹੋ ਭਲਾਈ, ਚਾਹੇ ਦੇਸੀ ਹੋ ਚਾਹੇ ਕੌਣ ਸੀ ਬ- ਬੱਕਰੀ ਹੋ, ਸੇਵਾ ਬਿਨਾਂ ਕੁਛ ਨਹੀਂ ਭਾਈ, ਸੇਵਾ ਜ਼ਰੂਰੀ ਹੈ।
ਹਾਂ ਸੇਵਾ ਤਾਂ ਜ਼ਰੂਰੀ ਆ। ਠੀਕ ਆ ਬਾਈ ਬਾਗ, ਧੰਨਵਾਦ।
ਠੀਕ ਹੈ ਜੀ।
ਠੀਕ ਆ ਬਾਈ ਰਾਜੂ।
ਸ਼ੁਕਰੀਆ ਜੀ, ਧੰਨਵਾਦ ਜੀ।
ਧੰਨਵਾਦ ਜੀ।